ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੀਆਂ ਜਿਹੜੀਆਂ ਸਰਕਾਰੀ ਨੌਕਰੀਆਂ ਦੀਆਂ ਪ੍ਰੀਖਿਆਵਾਂ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਲਈਆਂ ਜਾਣ ਵਾਲੀਆਂ ਨੇ ਪੰਜਾਬ ਦੇ ਵਿੱਚ। ਤਾਂ ਤੁਸੀਂ ਵੀ ਅਗਰ ਕਿਸੇ ਪ੍ਰੀਖਿਆ ਦੀ ਤਿਆਰੀ ਕਰ ਰਹੇ ਹੋ ਤਾਂ ਤੁਸੀਂ ਜਾਣਦੇ ਹੋਵੋਗੇ ਕਰੰਟ ਅਫੇਅਰਸ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ। ਸੋ ਕਰੰਟ ਅਫੇਅਰਸ ਦੀ ਬਿਹਤਰੀਨ ਤਿਆਰੀ ਦੇ ਲਈ ਮਾਂ ਬੋਲੀ ਪੰਜਾਬੀ ਦੇ ਵਿੱਚ ਸਮਝਣਾ ਉਸ ਨੂੰ ਬਹੁਤ ਜ਼ਰੂਰੀ ਹੈ। ਸੋ ਮੈਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰਨ ਜਾ ਰਿਹਾ ਕਿ ਤੁਹਾਨੂੰ ਰੋਜ਼ਾਨਾ ਇਸ ਤਰ੍ਹਾਂ ਦੇ ਵੀਡੀਓਜ਼ ਦੇਊਂਗਾ ਮੇਰੇ ਚੈਨਲ ਦੇ ਉੱਪਰ, ਜਿਸ ਵਿੱਚ ਤੁਹਾਨੂੰ ਕਰੰਟ ਅਫੇਅਰ ਦਾ ਇੱਕ ਟੌਪਿਕ ਇੱਕ ਵੀਡੀਓ ਵਿੱਚ ਮਿਲੇਗਾ ਅਤੇ ਉਸ ਦੇ ਨਾਲ ਸੰਬੰਧਿਤ ਸਾਰੇ MCQ 'ਚ ਕਵਰ ਕੀਤੇ ਜਾਣਗੇ, ਚਾਹੇ ਉਹ MCQ 5 ਹੋਣ, 10 ਹੋਣ ਜਾਂ ਇਸ ਤੋਂ ਜ਼ਿਆਦਾ ਹੋਣ। ਅਤੇ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਵਧੀਆ ਲੱਗੇਗਾ। ਹਰੇਕ ਨਾਲ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲੋ। ਚੈਨਲ ਨਾਲ ਜੁੜ ਜਾਵੋ, ਸਬਸਕ੍ਰਾਈਬ ਦਾ ਬਟਨ ਦਬਾ ਲਵੋ। ਸੋ ਇਸ ਵੀਡੀਓ ਦਾ ਜਿਹੜਾ ਟੌਪਿਕ ਹੈ ਉਹ ਰਹੇਗਾ ਅੱਜ ਫਰਾਂਸ ਜਿਹੜੀ ਕੰਟਰੀ ਹੈ ਉਸ ਦੇ ਦੁਆਰਾ ਗਰਭਪਾਤ ਯਾਨੀ ਕਿ ਅਬੋਰਸ਼ਨ ਨੂੰ ਕਾਨੂੰਨੀ ਤੌਰ 'ਤੇ ਸੰਵਿਧਾਨ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਤਾਂ ਇਹਦੇ ਨਾਲ ਸੰਬੰਧਿਤ ਪ੍ਰਸ਼ਨ ਅਤੇ ਉੱਤਰ ਆਪਾਂ ਕਰਨ ਜਾ ਰਹੇ ਹਾਂ। ਸੋ ਆਪਣਾ ਪਹਿਲਾ ਕੁਐਸਚਨ ਹੈ ਜੋ ਆਉਣ ਵਾਲੇ ਸਮੇਂ ਵਿੱਚ ਹਰ ਪ੍ਰੀਖਿਆ 'ਚ ਪੁੱਛਿਆ ਜਾ ਸਕਦਾ ਹੈ, Which country has made history by enshrining the right to abortion in its constitution? ਕਿਸ ਦੇਸ਼ ਨੇ ਆਪਣੇ ਸੰਵਿਧਾਨ ਵਿੱਚ ਗਰਭਪਾਤ ਦੇ ਅਧਿਕਾਰ ਨੂੰ ਦਰਜ ਕਰਕੇ ਇਤਿਹਾਸ ਰਚਿਆ ਹੈ? ਤਾਂ ਆਪਸ਼ਨ ਤੁਹਾਡੇ ਕੋਲ ਨੇ ਭਾਰਤ, USA, France ਜਾਂ ਚੀਨ। ਤਾਂ ਸਹੀ ਉੱਤਰ ਆਏਗਾ option C, France. Question number 2, France has made history by enshrining the right to abortion in its constitution and become dash country in the world. ਤਾਂ ਜਿਹੜਾ ਫਰਾਂਸ ਹੈ ਉਸਨੇ ਆਪਣੇ ਸੰਵਿਧਾਨ ਵਿੱਚ ਗਰਭਪਾਤ ਦੇ ਅਧਿਕਾਰ ਨੂੰ ਸ਼ਾਮਿਲ ਕਰਕੇ ਇਤਿਹਾਸ ਰਚਿਆ ਹੈ ਅਤੇ ਇੱਕ ਔਰਤ ਨੂੰ ਸਵੈ ਇੱਛਾ ਨਾਲ ਗਰਭ ਅਵਸਥਾ ਨੂੰ ਖਤਮ ਕਰਨ ਦੇ ਅਧਿਕਾਰ ਦੀ ਸਪਸ਼ਟ ਤੌਰ 'ਤੇ ਗਰੰਟੀ ਦੇਣ ਵਾਲਾ ਵਿਸ਼ਵ ਦੇ ਵਿੱਚ 21ਵਾਂ ਦੇਸ਼ ਬਣ ਗਿਆ ਹੈ। ਤਾਂ ਆਪਸ਼ਨ ਤੁਹਾਡੇ ਕੋਲ ਸੈਕਿੰਡ, ਥਰਡ, ਫਸਟ ਜਾਂ ਫਿਰ ਫਿਫਥ। ਤਾਂ ਸਹੀ ਆਨਸਰ ਆਏਗਾ ਆਪਸ਼ਨ ਸੀ, ਫਸਟ। ਜਿਹੜਾ ਫਰਾਂਸ ਹੈ ਉਹ ਦੁਨੀਆ ਦਾ ਪਹਿਲਾ ਦੇਸ਼ ਬਣ ਗਿਆ ਹੈ ਜਿਸ ਨੇ ਸੰਵਿਧਾਨਿਕ ਤੌਰ ਦੇ ਉੱਪਰ ਗਰੰਟੀ ਦਿੱਤੀ ਹੈ ਕਿ ਜਿਹੜੀਆਂ ਔਰਤਾਂ ਨੇ ਉਹ ਸਵੈ ਇੱਛਾ ਨਾਲ ਆਪਣੇ ਗਰਭ ਨੂੰ ਖਤਮ ਕਰ ਸਕਦੀਆਂ ਨੇ। ਅਗਲਾ ਕੁਐਸਚਨ ਹੈ ਕੁਐਸਚਨ ਨੰਬਰ 3। ਕੁਐਸਚਨ ਨੰਬਰ 3 ਆਪਣਾ ਹੈਗਾ, France has made history by enshrining the right to abortion in its constitution by amendment in the article dash. ਕਿ ਫਰਾਂਸ ਨੇ ਆਪਣੇ ਸੰਵਿਧਾਨ ਦੇ ਕਿਸ ਆਰਟੀਕਲ ਵਿੱਚ ਸੋਧ ਕਰਕੇ ਗਰਭਪਾਤ ਦੇ ਅਧਿਕਾਰ ਨੂੰ ਸੰਵਿਧਾਨ ਦੇ ਵਿੱਚ ਦਰਜ ਕਰਕੇ ਇਤਿਹਾਸ ਰਚਿਆ ਹੈ? ਤਾਂ ਆਨਸਰ ਆਏਗਾ ਆਪਸ਼ਨ ਬੀ, 34। ਆਰਟੀਕਲ ਨੰਬਰ 34 ਦੇ ਵਿੱਚ ਸੋਧ ਕੀਤੀ ਗਈ ਹੈ ਫਰਾਂਸ ਦੇ ਵਿੱਚ, ਠੀਕ ਹੈ ਜੀ, ਜਿਸ ਦੇ ਤਹਿਤ ਜਿਹੜਾ ਅਬੋਰਸ਼ਨ ਹੈ ਉਸ ਨੂੰ ਕਾਨੂੰਨੀ ਤੌਰ 'ਤੇ ਸੰਵਿਧਾਨ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਤਾਂ ਚੱਲਦੇ ਹਾਂ ਕੁਐਸਚਨ ਨੰਬਰ 4 ਤੇ।
ਕੁਐਸਚਨ ਨੰਬਰ 4 ਹੈ ਤੁਹਾਡਾ, France has made history by enshrining the right to abortion in its constitution to protect which of the following? ਕਿ ਫਰਾਂਸ ਨੇ ਆਪਣੇ ਸੰਵਿਧਾਨ ਦੇ ਵਿੱਚ ਜਿਹੜਾ ਗਰਭਪਾਤ ਦੇ ਅਧਿਕਾਰ ਨੂੰ ਸ਼ਾਮਲ ਕੀਤਾ ਹੈ, ਉਹ ਕਿਸ ਦੀ ਰੱਖਿਆ ਲਈ ਦਰਜ ਕੀਤਾ ਗਿਆ? ਤਾਂ ਆਨਸਰ ਆਏਗਾ ਤੁਹਾਡਾ option C, to protect the reproductive health rights, ਯਾਨੀ ਕਿ ਜਿਹੜੀਆਂ ਔਰਤਾਂ ਨੇ, ਉਹਨਾਂ ਦੇ ਜਿਹੜੇ ਪ੍ਰਜਨਨ ਸਿਹਤ ਅਧਿਕਾਰ ਨੇ, ਉਹਨਾਂ ਦੀ ਰੱਖਿਆ ਦੇ ਲਈ ਇਸ ਜਿਹੜਾ ਗਰਭਪਾਤ ਦੀ ਜਿਹੜੀ ਪ੍ਰਕਿਰਿਆ ਹੈ, ਉਸ ਨੂੰ ਕਾਨੂੰਨੀ ਤੌਰ 'ਤੇ ਸੰਵਿਧਾਨ ਵਿੱਚ ਸ਼ਾਮਲ ਕੀਤਾ ਹੈ। ਹੁਣ ਚੱਲਦੇ ਹਾਂ ਕੁਐਸਚਨ ਨੰਬਰ 5 'ਤੇ। ਕੁਐਸਚਨ ਨੰਬਰ 5 ਹੈ ਕਿ ਫਰਾਂਸ ਨੇ ਜੋ ਇਹ ਇਤਿਹਾਸ ਰਚਿਆ ਹੈ ਆਰਟੀਕਲ 34 ਦੇ ਵਿੱਚ ਸੋਧ ਕਰਕੇ, ਠੀਕ ਹੈ ਜੀ, ਤਾਂ ਉਸ ਆਰਟੀਕਲ ਵਿੱਚ ਸੋਧ ਕਰਨ ਦੇ ਲਈ ਜਿਹੜੇ ਫਰੈਂਚ ਲਾਅ ਮੇਕਰ ਨੇ, ਯਾਨੀ ਕਿ ਫਰਾਂਸ ਦੇ ਜਿਹੜੇ ਕਾਨੂੰਨੀ ਆਪਾਂ ਕਹਿ ਸਕਦੇ ਹਾਂ ਕਿ ਮਾਹਿਰ ਨੇ, ਠੀਕ ਹੈ ਜੀ, ਤਾਂ ਉਹਨਾਂ ਨੇ ਕਿਸ ਤਰੀਕੇ ਨਾਲ ਇਸ ਬਿੱਲ ਨੂੰ ਲਿਆਂਦਾ? ਤਾਂ ਆਪਸ਼ਨ ਤੁਹਾਡੇ ਕੋਲ ਨੇ by joint votes of MP and senator, ਕਿ ਪਹਿਲਾਂ ਵੋਟਾਂ ਪਵਾਈਆਂ ਐਮਪੀ ਦੀਆਂ ਅਤੇ ਸੈਨੇਟਰ ਦੀਆਂ। ਆਪਸ਼ਨ ਬੀ ਹੈਗਾ by public support, option C ਹੈ both A and B, option D ਹੈ ਨੀਦਰ ਏ ਨੋਰ ਬੀ। ਠੀਕ ਹੈ ਜੀ, ਤਾਂ ਸਹੀ ਉੱਤਰ ਆਏਗਾ ਬੋਥ ਏ ਐਂਡ ਬੀ। ਅਰਥਾਤ ਆਪਾਂ ਇਹ ਕਹਿ ਸਕਦੇ ਹਾਂ ਕਿ 34 ਨੰਬਰ ਜੋ ਆਰਟੀਕਲ ਹੈ, ਉਸ ਵਿੱਚ ਸੋਧ ਕਰਨ ਦੇ ਲਈ, ਇਸ ਬਿੱਲ ਨੂੰ ਲਿਆਉਣ ਦੇ ਲਈ ਐਮਪੀ ਅਤੇ ਜਿਹੜੇ ਸੀਨੇਟਰ ਨੇ ਉੱਥੋਂ ਦੇ, ਉਹਨਾਂ ਦੀਆਂ ਵੋਟਾਂ ਪਵਾਈਆਂ ਗਈਆਂ ਅਤੇ ਨਾਲ ਹੀ ਪਬਲਿਕ ਦੀ ਸਪੋਰਟ ਵੀ ਲਈ ਗਈ। ਤਾਂ ਆਨਸਰ ਆ ਗਿਆ ਬੋਥ ਏ ਐਂਡ ਬੀ। ਤਾਂ ਹੁਣ ਇਹਦੇ ਵਿੱਚ ਆਪਾਂ ਗੱਲ ਕਰੀਏ ਵੋਟਾਂ ਦੀ, ਤਾਂ 780 ਵੋਟਾਂ ਜਿਹੜੀਆਂ ਹੈਗੀਆਂ ਸੀ ਐਮਪੀ ਅਤੇ ਸੈਨੇਟਰ ਦੀਆਂ, ਉਹ ਇਸ ਕਾਨੂੰਨ ਦੇ ਹੱਕ ਵਿੱਚ ਪਈਆਂ ਅਤੇ 72 ਵੋਟਾਂ ਇਸ ਦੇ ਵਿਰੁੱਧ ਪਈਆਂ। ਠੀਕ ਹੈ ਜੀ, ਤਾਂ ਜੇ ਆਪਾਂ ਗੱਲ ਕਰੀਏ ਪਬਲਿਕ ਸਪੋਰਟ ਦੀ, ਤਾਂ ਪਬਲਿਕ ਦੇ ਵਿੱਚੋਂ 80% ਜਿਹੜੇ ਉੱਥੋਂ ਦੇ ਵਸਿੰਦੇ ਨੇ ਫਰਾਂਸ ਦੇ, ਉਹਨਾਂ ਨੇ ਇਸ ਦਾ ਸਮਰਥਨ ਕੀਤਾ। ਸੋ ਜੋ ਇਹ ਜਾਣਕਾਰੀ ਹੈ ਕਿ ਟੋਟਲ ਕਿੰਨੀਆਂ ਵੋਟਾਂ ਪਈਆਂ, ਠੀਕ ਹੈ ਜੀ, ਕਿੰਨੀਆਂ ਹੱਕ ਵਿੱਚ ਪਈਆਂ, ਕਿੰਨੇ ਵਿਰੁੱਧ ਪਈਆਂ ਜਾਂ ਕਿੰਨੇ ਪਰਸੈਂਟ ਉੱਥੋਂ ਦੇ ਲੋਕਾਂ ਨੇ ਸਮਰਥਨ ਕੀਤਾ, ਇਹ ਜਾਣਕਾਰੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਪੀਪੀਐਸਸੀ ਵਰਗੇ ਜਿਹੜੇ ਪ੍ਰੀਖਿਆਵਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ which of the following statement correct ਦੇ ਵਿੱਚ ਅਜਿਹੇ ਕਥਨ ਜਿਹੜੇ ਹੈਗੇ ਨੇ, ਉਹ ਪੁੱਛੇ ਜਾ ਸਕਦੇ ਨੇ। ਸੋ ਜੇ ਤੁਹਾਨੂੰ ਵਧੀਆ ਲੱਗੇ ਕਿ ਅਜਿਹੇ ਤਰੀਕੇ ਨਾਲ ਕਰੰਟ ਅਫੇਅਰ ਕਰਾਉਣੇ ਚਾਹੀਦੇ ਨੇ, ਤਾਂ ਤੁਸੀਂ ਚੈਨਲ ਦੇ ਨਾਲ ਜੁੜਨਾ ਬਿਲਕੁਲ ਵੀ ਨਾ ਭੁੱਲੋ। ਡੇਲੀ ਤੁਹਾਨੂੰ ਕਰੰਟ ਅਫੇਅਰ ਦੇ ਵੀਡੀਓ ਇਸੇ ਚੈਨਲ ਦੇ ਉੱਪਰ ਮਿਲਣਗੇ ਅਤੇ ਜੇ ਤੁਸੀਂ ਪੀਡੀਐਫ ਪਰਚੇਜ਼ ਕਰਨਾ ਚਾਹੁੰਦੇ ਹੋ, ਤਾਂ ਮੇਰੇ ਐਪ OCDC ਐਜੂ ਪੁਆਇੰਟ 'ਤੇ ਪੂਰੇ ਸਾਲ ਦੇ ਲਈ ਤੁਸੀਂ ਜੁਆਇਨ ਕਰ ਸਕਦੇ ਹੋ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰਨਾ ਹੈ 9569677123, 9569677123। Thank you, thanks for watching.